7 ਸਾਲ ਦੀ ਬੱਚੀ ਪਹੁੰਚੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ sridarbarsahib ਅੰਮ੍ਰਿਤਸਰ, ਆਪਣੇ ਪਿਤਾ ਜੀ ਦੇ ਨਾਲ ਸਾਈਕਲ ਚਲਾ ਕੇ ਲਾਲੜੂ ਤੋਂ ਅੰਮ੍ਰਿਤਸਰ। ਤਾਂ ਤੁਸੀਂ ਕਮੈਂਟਾਂ ਵਿੱਚ ਇਹਨਾਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ।
ਨਾਲ ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਤੇ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਦੇ ਬਾਅਦ ਜੀ, ਤੇ 10-15 ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਡੈਡੀ ਮੇਰੇ ਆਪਦੇ ਨਾਲ ਚੱਲੂੰਗੀ, ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ। ਸੋਚ ਰਿਹਾ ਜੀ ਅਸੀਂ ਹਜੂਰ ਸਾਹਿਬ ਵੀ ਆਪਣੇ ਸਾਈਕਲ ਯਾਤਰਾ ਕਰਾਂਗੇ ਜੀ, ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ, ਕਿਉਂਕਿ ਉਸ ਸਮੇਂ ਮੌਸਮ ਠੰਡਾ ਹੁੰਦਾ ਹੈ ਜੀ। ਮਤਲਬ ਆਪਣੇ ਸਾਈਕਲ ਯਾਤਰਾ ਤੇ ਜੀ ਮਤਲਬ ਕਰਕੇ ਦਿਖਾਵਾਂਗਾ, ਪੰਜਾਬ ਵਾਸਤੇ ਕੁਛ ਅਲੱਗ ਹੀ ਕਰਾਂਗੇ ਅਸੀਂ। ਤੇ ਮੇਰੇ ਨਾਲ ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਤੇ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਦੇ ਬਾਅਦ ਜੀ, ਤੇ 10-15 ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਡੈਡੀ ਮੇਰੇ।
ਤਾਂ ਵੀਡੀਓ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ।